ਕਿਹਦਾ ਫੋਨ ਆ ਗਿਆ? ਕੁੜੀ ਦਾ ਫੋਨ ਆਇਆ। ਹੁਣ ਇਹਦੇ ਦੀ ਗੱਲ ਕੀਤੀ ਸੀ, ਘੰਟਾ ਕੁ ਹੋਇਆ ਵਾ, ਹੁਣ ਕਿਹੜੇ ਕਿਹਨੂੰ ਫੋਨ ਕਰਤਾ, ਸੁੱਖ ਹੋਵੇ ਸਹੀ। ਹੈਲੋ, ਹਾਂ, ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਆ? ਅੱਛਾ, ਮੈਂ ਆਖਣ ਡਈ ਆ, ਅਜੇ ਘੰਟਾ ਕੁ ਹੋਇਆ, ਜੇ ਫੋਨ ਉਦੋਂ ਆਇਆ ਵਾ, ਕੀ ਗੱਲ ਹੋ ਗਈ, ਦੁਬਾਰਾ ਫੇਰ ਫੋਨ ਕਰਤਾ? ਅੱਛਾ, ਆਉਣਾ ਹੈ? ਨਾਲੇ ਆਨੀ ਪ੍ਰਾਹੁਣਾ ਨਹੀਂ ਮੰਨਦਾ। ਅੱਛਾ ਅੱਛਾ, ਮੈਂ ਤਾਂ ਤੈਨੂੰ ਕਿਹਾ ਸੀ ਆਪ ਇੱਕ ਦੋ ਦਿਨ ਆ ਜਾ ਵਿੱਚੋਂ। ਅੱਛਾ ਅੱਛਾ, ਆਹੋ ਚਲੋ ਹੁੰਦਾ ਤੇ ਔਖਾ ਹੀ ਆ, ਝੋਨਾ ਝਾਨਾ ਲੱਗਣ ਡਿਆ ਏ। ਤੇ ਚੱਲ ਮੈਂ ਕਿਹਾ ਚੱਲ ਦੋ ਕੁ ਛੁੱਟੀਆਂ ਨਿਆਣਿਆਂ ਨੂੰ ਚੱਲ ਮਿਲ ਜਾਣ ਕੇ, ਮੇਰਾ ਵੀ ਬੜਾ ਜੀ ਕਰਦਾ ਏ ਮੈਨੂੰ ਮਿਲ ਜੇ ਆਣ ਕੇ। ਹਾਂ ਹਾਂ, ਠੀਕ ਹੈ। ਕਿੱਦਣ ਆਏਂਗੀ ਫਿਰ? ਹੁਣੇ ਆਉਣ ਲੱਗੀ? ਚੱਲ ਆ ਜਾ, ਆ ਜਾ ਮੇਰੀ ਧੀ, ਆ ਜਾ। ਮੈਨੂੰ ਤਾਂ ਕਿਤੇ ਚਾਅ ਹੀ ਚੜ ਗਿਆ ਹੈ ਇੰਨੀ ਗੱਲ ਸੁਣ ਕੇ ਵੀ ਤੂੰ ਆਉਣ ਡਈ। ਆ ਜਾ। ਤੇ ਨਾਲੇ ਸੱਚ ਤੈਨੂੰ ਇੱਕ ਹੋਰ ਗੱਲ ਦੱਸਾਂ, ਉਹ ਦੂਜੀ ਵੀ ਸਗਾਤ ਆਉਣ ਡਈ ਆ। ਹਾਂ, ਉਹਦਾ ਵੀ ਮੈਨੂੰ ਫੋਨ ਆਇਆ ਵਾ ਤੇ ਉਹ ਆਂਦੀ ਵੀ ਮੈਂ ਆਉਣਾ ਵਾ। ਹੁਣ ਮੈਂ ਤੇ ਉਹਨੂੰ ਨਾ ਕਰਤੀ ਤੇ ਉਹਨੇ ਆਪਣੇ ਪਿਓ ਨੂੰ ਫੋਨ ਕੀਤਾ ਤੇ ਉਹ ਕਹਿੰਦਾ ਆ ਜਾ, ਤੇ ਉਹਦੇ ਕਰਕੇ ਹੁਣ ਆ ਚੱਲੀ। ਆਹੋ, ਚੱਲ ਦਫਾ ਹੋਵੇ, ਆਪਾਂ ਨੂੰ ਕੀ, ਸਗੋਂ ਆ ਜੇ, ਤੂੰ ਵੀ ਆਉਣਾ, ਤੇਰੇ ਵੀ ਨਿਆਣੇ ਨਿਊਣੇ ਆ, ਕੋਲ ਕੰਮ ਕੁਮ ਕਰਿਆ ਕਰੂਗੀ। ਹਾਂ ਹਾਂ, ਚੱਲ ਚੰਗਾ, ਆ ਜਾ ਫਿਰ। ਹੈਂ, ਮੈਂ ਕੁਛ ਖਾਣ ਪੀਣ ਨੂੰ ਮੰਗਾਉਣੀ ਤੇਰੇ ਵਾਸਤੇ। ਆ ਜਾ, ਆ ਜਾ, ਚੰਗਾ। ਮੇਰੀ ਤੇ ਕੁੜੀ ਆਉਂਦੀ, ਪਰ ਉਹ ਜਿਹੜੀ ਦੂਜੀ ਇੱਕ ਹੋਰ ਨਾਲ ਤੁਰੀ ਆਉਂਦੀ, ਉਹ ਦੱਸ ਮੈਂ ਮਨ੍ਹਾ ਵੀ ਕੀਤਾ ਹੀ, ਫਿਰ ਵੀ ਇਹ ਨਹੀਂ ਮੰਮੀ ਮੇਰਾ ਬੜਾ ਜੀ ਕਰਦਾ ਤੁਹਾਨੂੰ ਮਿਲਣ ਨੂੰ। ਮੇਰੇ ਮਨ ਭਾਵੇਂ ਦੀਆਂ ਬਾਹਾਂ ਆਕੜੀਆਂ। ਚੱਲ ਕੋਈ ਨਹੀਂ, ਕੁੜੀ ਆਉਂਦੀ, ਚੰਗਾ ਹੀ ਹੋਇਆ ਪ੍ਰਾਹੁਣਾ ਮੰਨ ਗਿਆ। ਫਿਰ ਵਿਚਾਰੀ ਮਨ ਜਿਹਾ ਹੋਰ ਤਰ੍ਹਾਂ ਕਰਦੀ ਵੀ ਮੰਨਦਾ ਨਹੀਂ, ਮੈਨੂੰ ਆਉਣ ਨਹੀਂ ਦਿੰਦਾ। ਚੱਲ, ਚੰਗਾ ਹੀ ਹੋ ਗਿਆ ਮੰਨ ਗਿਆ।
ਬਹੁਤ ਦਿਨ ਹੀ ਬੜਾ ਲੱਗਾ। ਕੁਛ ਮਿਲਦਾ ਵੀ ਨਹੀਂ ਛੇਤੀ ਚੀਜ਼। ਘਰੇ ਹੀ ਹੁੰਦੇ ਆ, ਬਾਹਰ ਹੀ ਆਉਣਾ। ਹੋਰ ਮੰਮੀ ਬਾਹਰ ਹੀ ਬੈਠੀ। ਆਪ ਫਲਾਨੀ ਬੈਠੀ।
ਮੰਮੀ ਬੈਠੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਹਿ ਜਾ, ਬਹਿ ਜਾ।
ਹੋਰ ਠੀਕ ਠਾਕ ਜੇ?
ਹਾਂ ਵਧੀਆ, ਤੂੰ ਸੁਣਾ?
ਵਧੀਆ, ਗਰਮੀ ਬੜੀ ਹੈ।
ਬਹਿ ਜਾ, ਪਾਣੀ ਲੈ ਕੇ ਆਉਣੀ।
ਹਾਏ, ਅੰਦਰ ਨਹੀਂ, ਮੈਂ ਅੰਦਰ ਬਹਿ ਜਾਂਦੀ।
ਕੋਈ ਨਹੀਂ, ਬਹਿ ਜਾ, ਇੱਥੇ ਵੀ ਠੀਕ ਹੀ, ਇੱਥੇ ਕਿਤੇ ਕਿੰਨੀ ਕੁ ਗਰਮੀ, ਮੈਂ ਪਾਣੀ ਲਿਆਉਣੀ।
ਡੈਡੀ ਕਿੱਥੇ? ਡੈਡੀ ਨਹੀਂ ਦਿਖਦੇ। ਬਹੁਤ ਗਰਮੀ ਪੁੱਤ। ਹਾਂ, ਆਪਾਂ ਆ ਗਏ। ਆਪਾਂ ਨਾ ਨਾਨੀ ਪਿੰਡ ਆਏ ਆ। ਨਾਨੀ ਲੈ ਗਈ ਪਾਣੀ, ਨਾਨੀ ਲੈ ਗਈ ਜੂਸ ਹੈ। ਉਹ ਵੇਖੀ ਨਾਨੀ ਪਿੰਡੋਂ ਐਡੇ ਮੋਟੇ ਹੋ ਕੇ ਜਾਣਾ ਆਪਾਂ। ਨਾਨੀ ਨੇ ਵਾਧੂ ਕੁਛ ਆਪਾਂ ਨੂੰ ਖਵਾ ਦੇਣਾ ਹੈ। ਨਾਨੀ ਹੈ, ਨਾਨੀ ਬੜੀ ਚੰਗੀ, ਨਾਨੀ ਬੜਾ ਲਾਡ ਕਰੇਗੀ। ਓ ਹਾਏ, ਤਾਂ ਗਰਮ। ਮੰਮੀ ਦੀ ਚੱਪਲਾਂ ਪਈਆਂ ਸੀ ਪਿਛਲੀ ਵਾਰ ਰਹਿ ਗਈਆਂ, ਉਹ ਦੇ ਦੂਗੀ। ਮੈਂ ਤੇ ਲਿਆਈ ਨਹੀਂ ਤੇ ਪਾਈ ਵੀ ਨਹੀਂ। ਸੈਂਡਲ ਲਾ ਕੇ ਸੁੱਟ ਕੇ ਆ ਗਈ ਇੱਕ ਸੈਂਡਲ ਨੂੰ।
ਆ ਲੈ ਪਾਣੀ।
ਗਰਮੀ ਬੜੀ ਆ।
ਤਾਂ ਹੀ ਤਾਂ ਮੈਂ ਤੈਨੂੰ ਆਖਿਆ ਵੀ ਤੇਰੀ ਨਿੱਕੀ ਜਿਹੀ ਕੁੜੀ ਹੈ ਤੇ ਘਰ ਲੈ ਕੇ ਬਹਿ, ਤੂੰ ਆਖਿਆ ਮੈਂ ਆਉਣਾ ਹੀ ਆਉਣਾ ਵਾ। ਇਹੋ ਜਿਹੀ ਗਰਮੀ 'ਚ ਨਿਆਣਾ।
ਜੀ ਜਿਹਾ ਕਰਨ ਦਿਆ ਸੀ, ਮੈਂ ਕਿਹਾ ਮਿਲ ਕੇ ਆਉਣੀ ਆ।
ਕੁੜੀ ਤੇਰੀ ਠੀਕ ਨਹੀਂ ਕਿ ਤੂੰ ਰਮਾਨ ਨਾਲ ਘਰ ਲੈ ਕੇ ਬਹਿ, ਤੁਹਾਡੇ ਕਹਿਣਾ ਵੀ ਮੰਨਦੀਆਂ ਤੇ ਕੀ ਬੰਦਾ ਕਰੇ ਤੁਹਾਡਾ।
ਬਹਿ ਜਾਓ ਤੁਸੀਂ ਵੀ।
ਬੈਠੀ ਆ ਮਰੇ ਪੁੱਤ। ਕਿਵੇਂ ਨੋਜੀ ਵਗਣ ਦਈ ਇਹਦੀ, ਕੀ ਮਰ ਮੋਰ?
ਆਹੋ, ਠੀਕ ਨਹੀਂ ਆ। ਮੈਂ ਤੇ ਅੱਗੇ ਆਖਣੀ ਨਾਨੀ ਨੇ ਵਾਧੂ ਕੋ ਖਵਾ ਦੇਣਾ, ਘਿਓ ਦਹੀਂ ਵਾਧੂ ਆ ਨਾਨਕਿਆਂ ਘਰ। ਤੇ ਮੋਟੇ ਹੋ ਕੇ ਆ ਜਾਣਾ। ਠੀਕ ਨਹੀਂ ਸੀ, ਲੈਟਰੀਨਾਂ ਜਿਹੀਆਂ ਆਉਂਦੀਆਂ ਸੀ।
ਅੱਛਾ ਅੱਛਾ, ਠੀਕ ਆ।
ਹੋਰ?
ਹੋਰ ਵਧੀਆ ਬਸ, ਠੀਕ ਠਾਕ।
ਆਪਾਂ ਅੰਦਰ ਹੀ ਬਹਿ ਜਾਂਦੇ, ਬੜੀ ਗਰਮੀ, ਪੱਖੀ ਨਹੀਂ ਹੈਗੀ?
ਪੱਖੀਆਂ ਪੁੱਖੀਆਂ ਨਹੀਂ, ਪਤਾ ਨੀ ਕਿੱਥੇ ਲੱਭਦੀਆਂ ਹੀ ਨਹੀਂ, ਕਦੀ ਕੱਢੀਆਂ ਕੁੱਢੀਆਂ ਨਹੀਂ ਗੀਆਂ। ਜਾ ਉੱਥੇ ਅੰਦਰ ਬਹਿ ਜਾ ਲਾਬੀ 'ਚ ਜਾ ਕੇ ਪੱਖੇ ਥੱਲੇ। ਜਾ ਉੱਥੇ ਚੱਲ ਜਾ, ਮੈਂ ਆਉਣੀ।
ਆ ਜਾਓ ਤੁਸੀਂ ਵੀ।
ਕੋਈ ਨਹੀਂ, ਮੈਂ ਆਉਣੀ, ਮੈਂ ਬਸ 2 ਮਿੰਟ ਆਈ। ਜਾ ਤੂੰ ਉੱਥੇ ਲਾਬੀ 'ਚ ਚੱਲ ਜਾ।
ਚਲ ਆ ਜਾਓ, ਆ ਜਾਓ ਤੁਸੀਂ ਵੀ ਛੇਤੀ ਅੰਦਰ।
ਆਉਣੀ ਆਉਣੀ, ਤੂੰ ਜਾ।
ਮੈਂ ਕੱਲੀ ਜਿਹੜਾ ਅੰਦਰ ਜੀ ਨਹੀਂ ਕਰਨਾ ਬਹਿਣ ਨੂੰ।
ਨਾਨੀ ਨੇ ਘਿਓ ਜੋੜੇ, ਨਾਨੀ ਨੇ ਤੇ ਪੰਜੀਰੀਆਂ ਨਾ ਕੁੱਟ ਕੁੱਟ ਤੈਨੂੰ ਖਵਾਉਂਗੀ ਮੈਂ ਚੰਗੀ ਤਰ੍ਹਾਂ ਹੀ। ਪਖੰਡ ਕਰਦੀ ਆ ਵੀ ਚਲਿੱਤਰ ਕਰਦੀ। ਚਲ ਕੋਈ ਨਹੀਂ, ਕੁੜੀ ਮੇਰੀ ਨੇ ਵੀ ਆਉਣਾ ਵਾ, ਆਪੇ ਕੰਮ ਕਰਿਆ ਕਰੂਗੀ। ਸਗੋਂ ਗਰਮੀ ਬੜੀ, ਮੇਰੇ ਕੋਲ ਤੇ ਆਪ ਨਹੀਂ ਇੰਨਾ ਹੁੰਦਾ। ਤੇ 2 ਦਿਨ ਚੰਗਾ ਕੰਮ ਤੇ ਭੱਸੂਗੀ ਇਹਨੂੰ। ਉਹ ਆਈ ਨਹੀਂ ਇਹ ਤੇ ਫੋਨ ਤੇ ਕਦੇ ਦਾ ਆਇਆ ਵਾ, ਆਈ ਕਿਉਂ ਨਹੀਂ ਅਜੇ?
ਏ ਆ ਜਾਓ, ਆ ਜਾਓ, ਆ ਜਾਓ।
ਲੈ ਨੀ ਮੇਰੀ ਤੇ ਧੀ ਰਾਣੀ ਆ ਗਈ ਹੈ। ਕਦੇ ਦਾ ਡੀਕਣ ਡਈ ਤੈਨੂੰ, ਕਦੇ ਦਾ ਫੋਨ ਕੀਤਾ ਤੇ ਹੁਣ ਆਈ ਹੈ।
ਚੱਲ ਮੰਮੀ ਜੀ, ਤੁਸੀਂ ਧੁੱਪੇ ਖਲੋਤੇ ਉਡੀਕਣ ਡਏ ਸਾਨੂੰ।
ਹਾਂ। ਲੈ ਤੈਨੂੰ ਚਾਅ ਪਤਾ ਕਿੰਨਾ ਸੀਗਾ, ਮੈਂ ਕਿਹਾ ਹਜੇ ਤੱਕ ਆਈ ਨੀ, ਸਤਿ ਸ੍ਰੀ ਅਕਾਲ।
ਹੈ, ਸਤਿ ਸ਼੍ਰੀ ਅਕਾਲ ਮੰਮੀ।
ਆਜੋ ਆਜੋ, ਗਰਮੀ ਬੜੀ, ਆਜੋ, ਗਰਮੀ ਬੜੀ, ਏਸੀ ਵਾਲੇ ਅੰਦਰ ਆਜੋ, ਬਹੁਤ ਗਰਮੀ ਜੇ।
ਆ ਜਾ ਫਤਿਹ, ਅੰਦਰ ਆ ਜਾ। ਆ ਜਾ
ਆ ਜਾ ਅੱਛਾ ਪੁੱਤ, ਗਰਮੀ ਬੜੀ, ਆ ਜਾ।
ਬੜੀ ਗਰਮੀ। ਹਾਂਜੀ।
ਆਜੋ ਆਜੋ, ਗਰਮੀ ਬੜੀ ਜੇ ਅੰਦਰ ਏਸੀ ਵਾਲੇ।
ਬਹੁਤ ਗਰਮੀ ਆ, ਤੁਸੀਂ ਤੇ ਧੁੱਪੇ ਖਲੋਤੇ ਹੋਏ ਜੇ। ਆ ਜਾ
ਕੀ ਮੈਂ ਤਾਂ ਤੇਰਾ ਚਾਅ ਹੀ ਬੜਾ ਸੀ ਤੇ ਮੈਂ ਕੀ ਕਰਨਾ, ਮੈਂ ਠੀਕ ਕਰ ਏਸੀ ਵਾਲੇ ਅੰਦਰ।
ਫਤਿਹ, ਆ ਜਾ।
ਮੰਮੀ, ਦੀਦੀ ਆਏ ਆ।
ਹਾਂ।
ਸਤਿ ਸ਼੍ਰੀ ਅਕਾਲ।
ਆ ਗਈ ਮੈਂ। ਆ ਮੈਂ ਇੱਥੇ ਬਹਿ ਗਈ। ਕੋਈ ਨਹੀਂ, ਮੈਂ ਆਈ ਸੀ ਇਹਦੇ ਦੋਵਾਂ, ਗਰਮੀ ਬੜੀ ਹੈ।
ਨਹੀਂ, ਆਜੋ ਏਸੀ ਵਾਲੇ ਅੰਦਰ ਆ ਜਾ, ਬਹਿ ਜਾ, ਗਰਮੀ ਬੜੀ।
ਵੇਖ ਲਾ, ਮੰਮੀ ਨੇ ਆਈ ਨਹੀਂ ਅੰਦਰ। ਇਹ ਮੈਂ ਵੀ ਥੱਲੇ ਸੀ ਆਈ ਮੇਰੀ ਕੁੜੀ, ਇੰਨੀ ਗਰਮੀ ਲੱਗਣ ਦੀ ਬਾਹਰ ਬਾਹਰ।
ਲਿਆ ਮੈਂ ਆਪਣੇ ਧੀ ਲਈ ਨਾ ਪਾਣੀ ਲਿਆਵਾਂ। ਐਂਡ ਚੁੱਪ ਕਰਾ, ਕੁੜੀ ਕਿਉਂ ਕਰੀ ਰੋਣ ਡਈ ਆ? ਚੁੱਪ ਕਰਾ ਇਹਨੂੰ।
ਆ ਜਾ, ਉਹ ਨਾ ਮੰਮੀ ਗਰਮੀ ਲੱਗਣ ਡਈ ਉਹਨੂੰ।
ਗਰਮੀ ਲੱਗਣ ਦੀ ਤੇ ਘਰੇ ਕਿਤੇ ਪਿੱਛੇ ਏਸੀ ਚ ਰਹਿੰਦੇ ਆਏ ਜੀ। ਚੁੱਪ ਕਰਾ ਇਹਨੂੰ।
ਵੇਖਣ ਡਈ ਹੈ ਗੱਡੀ ਪੁੱਤ। ਆ ਲੈ ਲਓ, ਆ ਲੈ ਲਓ। ਹੈਂ, ਜਗਦਾ ਇਹ ਤਾਂ ਲੂਣ ਜਿਹਾ ਕਿਤੇ ਸੁੱਟ ਆਂਦਾ ਪਤਾ ਨਹੀਂ ਹੈ। ਮੰਮੀ ਨੇ ਫਿਰ ਕੱਚ ਦੇ ਗਲਾਸ 'ਚ ਪਾਣੀ ਦੇ ਕੇ ਅੰਦਰ ਬਾਹਰ ਆਈ ਸੀ। ਇਹ ਵੀ ਮੈਂ ਆਪਣੀਆਂ ਮਾਵਾਂ ਮਾਵਾਂ ਹੀ ਹੁੰਦੀਆਂ। ਤੇ ਇਹਨੇ ਵੇਖ ਲਾ ਤੇ ਕੱਚ ਦਾ ਗਲਾਸ, ਮੈਨੂੰ ਇਹ ਵੀ ਨਹੀਂ ਆਖਿਆ ਵੀ ਅੰਦਰ ਆ ਜਾ। ਮੇਰੀ ਨਿਆਣੀ ਨਿੱਕੀ ਜਿਹੀ ਬਾਹਰ ਬੈਠੀ ਹੈ। ਐਵੇਂ ਸਿਆਣਿਆਂ ਦੇ ਜਿਹੜੀਆਂ ਮਾਵਾਂ ਮਾਵਾਂ ਹੀ ਹੁੰਦੀਆਂ। ਡੈਡੀ ਤੇ ਹੈ ਹੀ ਨਹੀਂ। ਚਲੋ ਕੋਈ ਨਹੀਂ, ਪੱਖਾ ਵੀ ਬੰਦ ਹੋ ਗਿਆ ਮੇਰਾ, ਇਨਵਰਟਰ ਤੇ ਨਹੀਂ, ਬੱਤੀ ਤੇ ਹੀ। ਆ ਜਾ ਪੁੱਤ। ਚਾਹ ਵੀ ਨਹੀਂ ਅਜੇ ਆਈ, ਭੁੱਖ ਲੱਗੀ ਪਈ ਮੰਮੀ ਨੂੰ ਆਨੀ। ਮੈਂ ਫੇਰ ਗੁੱਸੇ ਨਾਲ ਹੀ ਪੈ ਜਾਣਾ। ਤੇ ਕੋਈ ਨਹੀਂ, ਘੜੀ ਕੁ ਜੇਰਾ ਕਰੂਗੀ, ਇਹਨੂੰ ਦਏਗੀ, ਫਿਰ ਉਦੋਂ ਖਾ ਲੂੰਗੀ।
ਤੇ ਬਹਿ ਇੱਥੇ ਏਸੀ ਵਾਲੇ ਅੰਦਰ ਹੈ, ਮੈਂ ਤੇਰੇ ਲਈ ਪਾਣੀ ਲੈ ਕੇ ਆਵਾਂ।
ਹਾਂਜੀ, ਮੈਂ
ਹਾਂਜੀ, ਲੈ ਆਓ। ਬਹੁਤ ਗਰਮੀ ਆ। ਠੰਡ ਪੈ ਗਈ, ਆ ਗਈ ਏਸੀ ਥੱਲੇ।
ਲੈ ਮੇਰੀ ਧੀ ਪਾਣੀ ਹੈ, ਕਿੰਨੀ ਗਰਮੀ ਆ, ਤੂੰ ਇੰਨੀ ਗਰਮੀ ਚ ਆਈ, ਮੈਂ ਤਾਂ ਕਦੇ ਤਾਂ ਤੇਰਾ ਰਾਹ ਢੀਕਣ ਡਈ।
ਹੋਰ ਦੀਦੀ ਸਭ ਠੀਕ? ਬਾਹਰ ਨਾ ਬੜੀ ਗਰਮੀ ਸੀ ਬਹੁਤ ਜ਼ਿਆਦਾ, ਇੱਥੇ ਠੰਡਾ ਹੀ ਹਨਾ। ਤੇ ਹੋਰ ਦੀਦੀ ਠੀਕ ਠਾਕ ਸਾਰੇ ਉੱਥੇ?
ਹਾਂਜੀ ਹਾਂਜੀ, ਵਧੀਆ ਸਾਰੇ।
ਅੱਛਾ ਅੱਛਾ।
ਤੁਸੀਂ ਅੱਜ ਹੀ ਆਏ?
ਹਾਂ, ਮੈਂ ਵੀ ਹੁਣੇ ਤੁਰੀ ਆਈ ਹਾਂ, ਗਰਮੀ ਬੜੀ, ਤੁਰ ਕੇ ਆਈ ਮੈਂ ਤੇ।
ਮੈਂ ਤੈਨੂੰ ਕਿਹਾ ਵੀ ਤੇਰੀ ਨਿੱਕੀ ਜਿਹੀ ਕੁੜੀ ਤੇ ਤੂੰ ਘਰ ਰਹਿ, ਆਂਹਦੀ ਨਹੀਂ ਇਹ ਮੈਂ ਆਉਣਾ।
ਇਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ ਮੈਂ ਆਉਣਾ?
ਇਹਨੂੰ ਕਦੋਂ ਪਤਾ ਵਾ?
ਨਹੀਂ, ਮੈਨੂੰ ਕਦੋਂ ਪਤਾ ਮੈਂ ਤਾਂ ਸਰਸਰੀ, ਮੇਰਾ ਬੜਾ ਹੀ ਜੀ ਕਰਨ ਡਿਆ ਕਿ ਮਿਲ ਕੇ ਆ, ਮੈਨੂੰ ਸੁਪਨਾ ਜਿਹਾ ਨਹੀਂ ਚੰਗਾ ਆਇਆ।
ਮੈਨੂੰ ਤਾਂ ਦੱਸਿਆ ਹੀ ਨਹੀਂ ਮੈਂ।
ਤੇ ਮੈਂ ਕਿਹਾ ਚੱਲ ਮੈਂ ਹੋ ਹੀ ਉਹਦੇ ਨਾਲ, ਮੇਰੀ ਕੁੜੀ ਨਹੀਂ ਠੀਕ ਰਹਿੰਦੀ ਸੀ ਅਰਪਣ, ਤੇ ਮੈਂ ਕਿਹਾ ਇੱਕ ਵਾਰ ਮੈਂ ਹੋ ਆਵਾਂ।
ਜਾ, ਮੇਰੀ ਗੱਲ ਸੁਣ।
ਭੁੱਖ ਲੱਗੀ ਮੰਮੀ ਮੈਨੂੰ ਤੇ ਬਹੁਤ ਬੜਾ।
ਮੈਂ ਬੜੀ ਭੁੱਖ ਲੱਗੀ ਤੇ ਮੈਂ ਆਖਣੀ ਚੱਲ।
ਕੀ ਖਾਣਾ ਮੇਰੀ ਧੀ ਨੇ? ਚੌਲ ਬਣਾਏ, ਚੌਲ ਲਿਆਵਾਂ?
ਨਹੀਂ, ਮੈਂ ਰੋਟੀ ਖਾਣੀ, ਦੀਦੀ ਨੇ ਕਿਹਾ ਬਣਾ ਲੈਂਦੇ, ਤੁਹਾਡੇ ਕੋਲ ਕਿੱਥੇ ਬਣਨੀ, ਗਰਮੀ ਬੜੀ।
ਜਾ ਨਹੀਂ, ਚਾਹ ਪੀਣੀ ਕਿ ਪਹਿਲਾਂ ਰੋਟੀ, ਫਿਰ ਰੋਟੀ ਲਿਆਵਾਂ?
ਮੈਂ ਤਾਂ ਰੋਟੀ ਬਣਾ।
ਜਾ ਪੰਮੋ, ਨਾਲੇ ਰੋਟੀ ਲਿਆ ਭੈਣ ਵਾਸਤੇ, ਭੈਣ ਆਈ, ਜਾ ਉੱਠ ਰੋਟੀ ਲਿਆ ਇਹਦੇ ਵਾਸਤੇ।
ਮੈਨੂੰ ਤਾਂ ਆਪ ਬੜੀ ਭੁੱਖ ਲੱਗੀ।
ਤੂੰ ਵੀ ਖਾ ਲਈ, ਇਹਨੂੰ ਤਾਂ ਲਿਆ ਕੇ ਦੇ ਪਹਿਲਾਂ, ਤੈਨੂੰ ਨਾਲੇ ਹੀ ਲੱਗ ਜਾਂਦੀ ਹੈ। ਜਾ ਲਿਆ ਇਹਨੂੰ ਰੋਟੀ ਦੇ, ਲਿਆ ਕੇ ਭੈਣ ਨੂੰ। ਛੇਤੀ ਆ ਜੀ, ਗੁਰੂ ਕੁੜੀ ਮੇਰੀ ਨੂੰ ਭੁੱਖ ਲੱਗੀ, ਭੁੱਖੀ ਨਾ ਬੈਠੀ ਰਵੇ। ਇੱਥੇ ਖਲੋ ਗਈ ਆ।
ਸਾਰਾ ਕੰਮ ਡੈਡੀ ਪਤਾ ਨਹੀਂ।
ਮੰਮੀ, ਇਹਨੂੰ ਕਿੱਥੋਂ ਪਤਾ ਲੱਗ ਗਿਆ?
ਨਹੀਂ, ਮੈਂ ਕਿੱਥੇ, ਮੈਂ ਤੇ
ਇੱਕ ਤਾਂ ਮੈਨੂੰ ਬਹੁਤ ਗੁੱਸਾ ਚੜਦਾ, ਜਦੋਂ ਮੈਂ ਆਈ ਹੁੰਦੀ ਨਾ, ਆਉਂਦੇ ਨਹੀਂ ਮੈਡਮ ਬੈਠੀ ਹੁੰਦੀ ਆਣ ਕੇ।
ਮੈਂ ਤੇ ਅੱਗੇ ਆਖਿਆ ਵਾ, 100 ਧੀਆਂ, ਮਾਵਾਂ ਧੀਆਂ ਨੇ ਦੁੱਖ ਸੁੱਖ ਫੋਲਣਾ ਹੁੰਦਾ, 100 ਗੱਲ ਕਰਨੀ ਹੁੰਦੀ, ਇਹ ਤੇ ਤਾਲੂ ਤੇ ਚੜੀ ਰਹਿੰਦੀ ਹੈ। ਹੁਣ ਇਹ ਆਂਹਦੀ ਮੈਂ ਆਉਣਾ, ਮੈਂ ਇਹਨੂੰ ਮਨ੍ਹਾ ਵੀ ਕੀਤਾ, ਤੇਰਾ ਪਿਓ ਜਿਹੜਾ ਆਂਹਦਾ ਹੈ ਨਹੀਂ ਆ ਜਾ, ਆ ਜਾ, ਇਹਨੂੰ ਕਰਦਾ। ਤੇ ਕੀ ਬੰਦਾ ਉੱਥੇ ਕਰੇ?
ਆ ਮੰਮੀ, ਇਹਨੂੰ ਫੜਿਓ ਫਿਰ ਮਾੜਾ ਜਿਹਾ, ਗਰਮੀ ਹੈ ਅੰਦਰ।
ਮੇਰੇ ਕੋਲ ਨਹੀਂ ਫੜੇ ਜਾਂਦੇ, ਮੇਰੇ ਕੋਲ ਬਾਹਾਂ ਬੂਹਾਂ ਬੜੀਆਂ ਪੀੜ ਹੁੰਦੀਆਂ, ਉੱਥੇ ਲੈ ਜਾ ਰਸੋਈ 'ਚ, ਕੁਛ ਨਹੀਂ ਹੋ ਚੱਲਿਆ ਇਹਨੂੰ।
ਗਰਮੀ ਬੜੀ।
ਸਲੈਬ ਤੇ ਬਿਠਾ ਲਿਓ।
ਸਲੈਬ ਤੇ ਬਿਠਾ ਲਈ ਰਸੋਈ 'ਚ, ਜਾ ਰੋਟੀ ਲਿਆ ਪਾ ਕੇ, ਜਾ ਜਾ, ਸਬਜ਼ੀ ਬਣੀ ਪਾ ਕੇ ਹੀ ਲਿਆਉਣੀ ਇੱਥੇ।
ਇੰਨਾ ਟਾਈਮ ਵੀ ਉੱਥੇ ਕੀ ਕਰਦੇ ਹੋਣਗੇ?
ਕੀ ਪਤਾ ਕੀ ਕਰਦੀ ਐ, ਏਦਾਂ ਹੀ ਜੁਣਕ ਜੁਣਕ ਦੱਸ ਟੌਰ ਨਾਲ। ਹੁਣ ਮੂੰਹ ਟੁੱਟਾ ਜਿਹਾ ਬਣਾਈ ਫਿਰਦੀ। ਪਹਿਲਾਂ ਜਦੋਂ ਮੈਂ ਆਖਿਆ ਸੀ ਵੀ ਨਾ, ਉਦੋਂ ਤਾਂ ਮੈਂ ਭੱਜੀ ਆਈ।
ਇਹਨਾਂ ਦੇ ਇੱਥੇ ਕੀ ਹੈ ਭਲਾ?
ਕੀ ਪਤਾ ਕੀ ਹੈ?
ਜਿਹੜਾ ਤੀਜੇ ਦਿਨ ਸੱਦ ਕੇ ਬਾਹਰ ਲੈਂਦਾ, ਪਤਾ ਨੀ ਕੀ ਕਰਾਉਣਾ ਇੱਥੇ ਬੋਲੀ।
ਉਹ ਨਹੀਂ, ਉਹ ਵੀ ਤੈਨੂੰ ਪਤਾ ਤਾਂ ਹੈਗਾ ਤੇਰੇ ਪਿਓ ਦਾ, ਉਹ ਵੀ ਇਹਦਾ ਹੀ ਜ਼ਿਆਦਾ ਕਰਦਾ, ਕਿੰਨਾ ਇਹਦਾ ਕਰਦਾ। ਕਿਤੇ ਐ ਕਿਤੇ ਸਾਹ ਹੀ ਸਾਹ ਇਹਦੇ ਹੀ ਲੈਂਦਾ, ਮੇਰੀ ਧੀ ਪੰਮੋ, ਮੇਰੀ ਧੀ ਪੰਮੋ, ਬਸ ਐਵੇਂ ਹੀ ਕਰਦਾ ਰਹਿੰਦਾ।
ਆਹੋ ਤੇ।
ਚੱਲ।
ਤੇ ਛੋਟ ਵੇਖਿਆ ਭਲਾ ਕੀ ਕਰਨ ਦਾ ਹੈ?
ਹਾਂ, ਹਾਂ।
ਵੇਖ ਕੇ ਛੇਤੀ ਛੇਤੀ ਰੋਟੀ ਲਿਆ ਦੋ, ਮੈਨੂੰ ਬਹੁਤ ਭੁੱਖ ਲੱਗੀ। ਇੱਕ ਤਾਂ ਇੱਕ ਨੀਂਦ ਨਹੀਂ ਲੱਗੀ ਮੈਨੂੰ ਬਹੁਤ ਜ਼ਿਆਦਾ, ਜੇ ਕੁਛ ਖਾਣਾ ਹੁੰਦਾ ਤੇ ਇਹਨੂੰ ਵੀ ਨਾਲ ਚਾਹੀਦਾ ਸਾਵਾਂ ਹੀ। ਅਹੀਂ ਮੈਂ ਕਿਹਾ ਚੱਲ ਚੋਰੀ ਚੋਰੀ ਆਉਣੀ ਆ, ਫੋਨ ਕਰਕੇ ਮੰਮੀ ਨੂੰ, ਤੇ ਮੰਮੀ ਨੇ ਵੀ ਨਹੀਂ ਮੈਨੂੰ ਦੱਸਿਆ ਕਿ ਇਹ ਆਈ ਹੋਈ ਆਉਂਦੇ। ਬੜੀ ਗਰਮੀ ਲੱਗੀ ਕਿਤੇ, ਮੰਮਾ ਇੱਥੇ ਆਈ ਹੋਈ ਸੀ ਤੇ ਠੰਡ ਪਈ।
ਇੱਥੇ ਰੱਖੋ, ਆ ਪਾਓ ਇਹਦੇ ਉੱਤੇ, ਇਹਦੇ ਉੱਤੇ ਪਾ ਦਿਓ, ਇਹਦੇ ਉੱਤੇ। ਦੇਖ ਲਓ, ਮਾਂ ਨੇ ਮੈਨੂੰ ਕੰਮ ਕਹਿਤਾ। ਇੰਨਾ ਮੈਂ ਠੀਕ ਨਹੀਂ ਸੀ, ਕੁੜੀ ਮੇਰੀ ਨਿਆਣੀ ਨਿੱਕੀ ਜਿਹੀ ਨਾਲ ਆਈ ਹੈ। ਡੈਡੀ ਮੇਰੇ ਵਾਕਈ ਇੱਥੋਂ ਆਂਦੇ, ਆਪਣੀਆਂ ਮਾਵਾਂ ਆਪਣੀਆਂ ਮਾਵਾਂ ਹੀ ਹੁੰਦੀਆਂ ਵਾ। ਮੇਰਾ ਜਦੋਂ ਜਾਈ ਪ੍ਰੀਤ ਆਈ ਨਾ, ਉਦੋਂ ਮੰਮੀ ਨੂੰ ਚਾਅ ਹੀ ਚੜ੍ਹ ਗਿਆ, ਕੱਚ ਦੇ ਗਲਾਸ 'ਚ ਪਾਣੀ ਦਿੱਤਾ ਤੇ ਮੈਨੂੰ ਟੁੱਟਾ ਜਿਹਾ ਗਲਾਸ ਪਾਣੀ ਮੈਂ ਤੇ ਬਿਠਾ ਵੀ ਧੁੱਪੇ ਹੀ ਦਿੱਤਾ। ਮੇਰੀ
ਇੱਥੇ ਹੁਣ ਕੀ ਕਰੀ ਜਾਂਦੀ? ਰੋਟੀ ਲੈ ਕੇ ਆ, ਮੇਰੀ ਕੁੜੀ ਨੂੰ ਭੁੱਖ ਬੜੀ ਲੱਗੀ ਆ।
ਕੁਛ ਨੀ ਮੰਮੀ, ਐਵੇਂ ਲਿਆਉਣ ਲੱਗੀ ਹਾਂ ਰੋਟੀ ਲਿਆਉਣ।
ਇੰਨਾ ਚਿਰ ਲਾਉਂਦੀ ਤੂੰ, ਸੱਸ ਘਰੇ ਕੀ ਕਰਦੀ? ਘਰੇ ਉਹ ਬੈਠੇ ਰੋਟੀਆਂ ਮੰਗਦੇ ਰਹਿੰਦੇ ਹੋਣਗੇ, ਛੇਤੀ ਖਾਈ ਨਹੀਂ ਜਾਂਦੀ।
ਖਾ ਕੇ ਗਈ ਸੀ।
ਸਬਜ਼ੀ ਪਈ ਆ ਫਰਿੱਜ 'ਚ, ਫੁਲਕੇ ਰੱਖ ਦੇ।
ਚੌਲ ਖਾਣੇ ਕਿ ਰੋਟੀ ਖਾਣੀ?
ਰੋਟੀ ਤੇਰੇ ਸਾਹਮਣੇ ਉਹ ਕਹਿੰਦੀ ਮੈਂ ਰੋਟੀ ਖਾਣੀ, ਮੈਂ ਚੌਲ ਨਹੀਂ ਖਾਣੇ, ਉਹ ਬੋਲੀ ਹੈ।
ਮੈਂ ਚੌਲ ਖਾਣੇ।
ਤੂੰ ਜੋ ਮਰਜ਼ੀ ਖਾ ਲਾ, ਤੈਨੂੰ ਸਭ ਕੁਝ ਪਚ ਜਾਂਦਾ। ਕੁੜੀ ਮੇਰੀ ਨੂੰ ਲਿਆ ਕੇ ਦੇ, ਛੇਤੀ ਆ ਜਾ। ਛੇਤੀ ਆ ਜਾ ਆਪਣੀ ਰੋਟੀ ਲੈ ਕੇ ਮਿੰਟੋ ਮਿੰਟ।
ਆ ਵੀ ਆਈ ਹੁਣੇ। ਰੌਲਾ ਪਾਉਣਾ। ਪੁੱਤ, ਨਾ ਇਹ ਖਿਲਾਰੇ ਪਾ ਤੂੰ, ਮੇਰਾ ਦੁੱਖ ਤੂੰ ਹੀ ਨਹੀਂ ਸਮਝਦੇ। ਹੈਂ? ਇਹ ਪੁੱਤ ਨਾਨੀ ਦਾ ਘਰ, ਅਸਲੀ ਨਾਨੀ ਹੁੰਦੀ ਤੇ ਜੋ ਮਰਜ਼ੀ ਕਰਦੀ। ਹੈਂ? ਤੁਹਾਡੀ ਅਸਲੀ ਨਾਨੀ ਨਹੀਂ ਹੈਗੀ, ਤਾਂ ਹੀ ਮੰਮੀ ਏਦਾਂ ਕਰਦੇ। ਅਸਲੀ ਮਾਂ ਮਾਂ ਹੀ ਹੁੰਦੀ ਹੈ, ਕੀ ਕਰੇ। ਹੁਣ ਤੂੰ ਤੇਰੇ ਕਹਿਣਾ ਵੇਖ, ਮੈਂ ਕੰਮ ਕਰਾਂ ਤੇ ਨਿਆਣੀ ਸਾਂਭਾਂ। ਹੁਣ ਮੈਂ ਕਹਿੰਦੀ ਆਪਣਾ ਛੇਤੀ ਰੋਟੀ ਵੀ ਨਹੀਂ ਜਾਂਦੀ, ਚੱਲ ਪੁੱਤ ਤੈਨੂੰ ਚੁੱਕ ਲਵਾਂ। ਫੁਲਕੇ ਪਤਾ ਨਹੀਂ ਕਿੱਥੇ ਡੱਬੇ 'ਚ ਪਏ ਹੋਣੇ। ਬੁਲਾਈ ਦੀ ਐਕਟਿਵਾ ਤੇ ਆ, ਤਾਂ ਵੀ ਉਹਨੂੰ ਬੜੀ ਗਰਮੀ ਲੱਗਦੀ। ਮੈਂ ਤੁਰ ਕੇ ਆਈ ਦੂਰੋਂ ਆਈ ਅੱਡੇ ਤੋਂ। ਮੈਂ ਤਾਂ ਵੀ। ਕੱਟ ਦੇ ਹੁਣ।
ਮੰਮੀ, ਇੰਨਾ ਚਿਰ, ਮੈਨੂੰ ਤੇ ਬਹੁਤ ਭੁੱਖ ਲੱਗੀ।
ਨਹੀਂ, ਮੈਂ ਤੇ ਉਹਨੂੰ ਕਹਿ ਕੇ ਵੀ ਆਈ ਵੀ ਰੋਟੀ ਛੇਤੀ ਲੈ ਆਵੇ, ਲੈ ਆਈ ਜੇ ਕਿਤੇ।
ਤੁਹਾਨੂੰ ਪਤਾ ਤਾਂ ਹੁੰਦਾ ਮੈਂ ਆਉਣਾ ਤੇ ਮੈਂ ਰੋਟੀ ਉਹਨਾਂ ਬੰਦਾ ਨਹੀਂ।
ਸਬਜ਼ੀ ਪੁੱਤ ਮੈਂ ਤਾਂ ਤੇਰੇ ਵਾਸਤੇ ਸਪੈਸ਼ਲ ਬਣਾਈ ਆ।
ਇੱਥੇ ਖਾ ਲੈ, ਮਾਸੀ ਨਾਲ ਖਾ ਲੈ।
ਨਹੀਂ, ਮਾਸੀ ਨੇ ਨਹੀਂ ਖਾਣੀ ਖੂਣੀ।
ਭੁੱਖ ਲੱਗੀ ਥੋੜੀ।
ਤੂੰ ਉੱਥੋਂ ਖਵਾ ਦੇ, ਤੂੰ ਇੱਥੇ ਹੁਣ ਕੁੜੀ ਦੇ ਨਾਲ ਭਾਉਂਦੀ ਹਾਂ, ਹੱਦ ਕਰਦੀ ਤੂੰ।
ਉਹਨੂੰ ਚੁੱਕੀ ਨਹੀਂ ਜਾਂਦੀ।
ਮੰਮੀ, ਕੁੜੀ ਹੈ ਨਿਆਣੀ ਕੁੜੀ ਕਿੱਥੇ, ਉਹਨੂੰ ਵੀ ਭੁੱਖ ਲੱਗੀ ਹੋਣੀ, ਉਹਨੂੰ ਲੈ ਕੇ ਆਓ ਹੁਣ।
ਉਹਨੂੰ ਮੈਂ ਪੁੱਛਿਆ, ਆਂਹਦੀ ਮੈਂ ਨਹੀਂ ਖਾਣੀ ਰੋਟੀ, ਮੈਂ ਪੁੱਛਿਆ।
ਫੜੋ ਦੇ ਲਾ।
ਫੜ ਕੁੜੀ ਆਪਣੀ ਨੂੰ, ਨਾਲ ਨਹੀਂ ਪਾਉਣੀ।
ਮੈਂ ਮੰਮੀ ਦੇ ਵਾਸਤੇ ਚੌਲ ਪਾ ਲਿਆ, ਮੈਂ ਚੁੱਕ ਕੇ ਤੰਗ ਬੜਾ ਕਰਦੀ, ਕੋਈ ਚੀਜ਼ ਸਮਾਨ ਤੋੜ।
ਲਿਆ, ਮੈਂ ਫੜ ਲੈਂਦੀ ਆ, ਇੱਥੇ ਨਹੀਂ ਪਾਉਣੀ।
ਇਹਨੂੰ ਬੁਰਕੀ ਖਵਾ ਦੋ ਨਾ ਨਾਲ ਥੋੜੀ ਥੋੜੀ।
ਦੇ ਦੇ ਬੁਰਕੀ ਮਾਸਾ, ਨਾਲ ਨਹੀਂ ਖਵਾਉਣੀ ਇਹਨੇ ਕੁੜੀ ਨੇ, ਇਹਨੂੰ ਆਪ।
ਮੈਂ ਚੌਲ ਲਿਆ ਦੇਣੀ ਆ। ਮੈਂ ਹੁਣ
ਆ ਰੋਂਦੀ, ਲੈ ਜਾ, ਇਹ ਸਾਡੇ ਕੋਲ ਬਹਿੰਦੀ।
2 ਹੀ ਮਿੰਟ, ਉੱਥੇ ਬਹਿ ਕੇ ਖਾਣਾ, ਮਾੜੀ ਜਿਹੀ ਮਾਸੀ ਦੇ ਨਾਲ ਬਹਿ ਕੇ ਖਾ ਲੈਣ ਦੋ। ਮੈਂ ਬਸ ਆਪਣੇ ਤੇ ਚੌਲ ਪਾ ਕੇ ਲੈ ਕੇ ਆਈ।
ਸਾਈਡ ਤੇ ਪਾ ਦਿੰਦੀ, ਮੈਂ ਨਾਲ ਨਹੀਂ ਖਾਣੀ। ਆ ਲੈ, ਖਾ ਲੈ। ਆਪੇ ਲਾ ਕੇ ਖਾ।
ਤੂੰ ਚੌਲ ਲੈ, ਤੂੰ ਚੌਲ ਬਥੇਰੇ ਖਾ ਲੈਂਦੀ ਹੁੰਦੀ। ਚੱਲ ਲੈ ਚੌਲ, ਨਾਲੇ ਕੁੜੀ ਆਪਣੀ ਨੂੰ ਖਵਾ ਲਾ। ਵੇਖ ਲਾ ਕੰਮ ਹੈ, ਧੱਕੇ ਨਾਲ ਹੀ ਕੁੜੀ ਬਹਾ ਗਈ ਕਿ ਨਹੀਂ ਬਹਾ ਗਈ ਇੱਥੇ?
ਇਹ ਤਾਂ ਮੰਮੀ ਮੈਨੂੰ ਦੱਸ ਦਿਆ ਕਰੋ ਜਦੋਂ ਉਹਨਾਂ ਨੇ ਆਉਣਾ ਹੁੰਦਾ ਨਾ, ਮੈਨੂੰ ਫੋਨ ਕਰ ਦਿਆ ਕਰੋ, ਮੈਨੂੰ ਬਹੁਤ ਖੇਚ।
ਵੇਖ ਪੁੱਤ, ਮੈਨੂੰ ਤੇ ਚੜ੍ਹ ਜਾਂਦਾ ਚਾਅ ਜਦੋਂ ਤੂੰ ਆਉਣਾ ਹੁੰਦਾ। ਮੈਂ ਦੱਸ ਕੀ ਕਰਾਂ, ਮੈਂ ਕਿੱਦਾਂ ਕਹਿ ਦਾਂ ਤੈਨੂੰ ਵੀ ਤੂੰ ਨਾ ਆ, ਹੈਂ? ਮੈਂ ਤਾਂ ਤੇਰੇ ਸਾਹਮਣੇ ਵੇ ਗਰਮੀ 'ਚ ਮਰਨ ਡਈ, ਬਾਹਰ ਤੇਰਾ ਰਾਹ ਤੱਕਣ ਡਈ ਹਾਂ।
ਮੈਨੂੰ ਇਹਨਾਂ ਨੇ ਦੱਸ ਦਿਆ ਕਰੋ ਵੀ ਉਹਨੇ ਵੀ ਆਉਣਾ, ਮੈਂ ਨਾ ਆਇਆ ਕਰਾਂ, ਮੈਂ ਹੋਰ ਕਿਸੇ ਦਿਨ ਆ ਜਾਇਆ ਕਰੂੰਗੀ।
ਪੁੱਤ, ਮੇਰੇ ਕੋਲ ਨਹੀਂ ਨਾ ਹੁੰਦੀ ਤੈਨੂੰ, ਮੈਂ ਕਿੱਦਾਂ ਕਹਿ ਦਾਂ ਤੂੰ ਨਾ।
ਇੱਕ ਤਾਂ ਮੈਨੂੰ ਬਹੁਤ ਗੁੱਸਾ ਚੜ੍ਹਦਾ ਜਦੋਂ ਡੈਡੀ ਨੂੰ ਪੁੱਤ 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 ਕਰਦੇ ਰਹਿੰਦੇ।
ਚੱਲ ਤੂੰ ਰੋਟੀ ਖਾ।
ਮੈਨੂੰ ਤੇ ਕਦੀ ਪੁੱਤ ਕਿਹਾ ਨਹੀਂ ਉਹਨਾਂ ਨੇ।
ਚੱਲ ਰੋਟੀ ਖਾ ਮੇਰੀ ਧੀ, ਤੂੰ ਨਾ ਐਵੇਂ ਆਪਣਾ ਖੂਨ ਸਾੜਿਆ ਕਰ ਇਹਦੇ ਪਿੱਛੇ। ਖਾ ਰੋਟੀ ਤੂੰ।
ਇੱਕ ਤਾਂ ਦੀ ਮਾਂ ਇਹਨੂੰ ਨਾਲ ਲੈ ਜਾਂਦੀ, ਮੇਰੇ ਜੋਗੀ ਛੱਡ ਗਈ ਵਿਤਕਰੇ ਪਾਉਣ।
ਨਹੀਂ, ਆ ਜਾ ਹੁਣ ਚੌਲ ਲੈ ਕੇ, ਕੁੜੀ ਨੂੰ ਖਵਾ ਨਾਲ। ਫੜ ਕੁੜੀ ਆਪਣੀ ਤੇ ਖਵਾ ਚੌਲ ਨਾਲ।
ਸਾਰਾ ਬੈੱਡ ਭਰ ਦੇਣਾ ਨਾ ਚੌਲਾਂ ਨਾਲ, ਬਾਹਰ ਬਿਠਾ ਦਿੰਦੇ ਸਗੋਂ ਇਹਨੂੰ।
ਬਾਹਰ ਕਿੱਥੇ ਬਹਿੰਦੀ, ਇਹਨੂੰ ਗਰਮੀ ਬੜੀ ਤੇ ਥੱਲੇ ਬਹਿ ਜਾ ਮਾਵਾਂ ਧੀਆਂ। ਫੜੋ ਚੌਲ ਤੇਰੇ ਖਲਾਰ ਹੋਈਆਂ।
ਇੱਥੇ ਬਹਿ ਜਾ, ਚੱਲ ਆ ਜਾ ਪੁੱਤ।
ਥੱਲੇ ਬਹਿ ਜਾ। ਹੁਣ ਇੱਥੇ ਸਹੀ ਹੈ ਨਾ, ਇੱਥੇ ਖਾ ਰੋਟੀ, ਖਵਾ ਚੌਲ ਕੁੜੀ ਨੂੰ। ਐਵੇਂ ਉੱਤੇ ਬੈੱਡ ਲਬੇੜਨਾ, ਮੈਂ ਤੇ ਚਾਦਰਾਂ ਧੋਤੀਆਂ। ਨਾਲੇ ਆਈ ਹੈ ਨਾ ਤੇ ਉਹ ਆਪਣੇ ਬਿਸਤਰੇ ਬੁਸਤਰੇ ਜੇ ਧੋਣ ਵਾਲੇ, ਸਵੇਰੇ ਧੋ ਜੀ, ਧੋ ਦੀ ਚੰਗਾ, ਮੁੜ ਕੇ ਤੂੰ ਫੇਰ ਚੱਲ ਜਾਣਾ।
ਮੰਮੀ, ਮੇਰਾ ਤਾਂ ਮੋਢਾ ਬੜਾ ਦੁਖਦਾ ਮੰਮੀ, ਮੇਰੇ ਤੋਂ ਨਾ ਤੁਰਨੇ ਨਹੀਂ ਹੈ ਕਿ ਮੈਂ ਅਗਲੀ ਵਾਰ ਆਉਂਗੀ 8 ਦਿਨ ਆਉਣੇ, ਫਿਰ ਮੈਂ ਧੋ ਦੂੰਗੀ।
ਇੱਥੇ ਲੈਣ ਕੀ ਆਈ ਜੇ ਤੇਰਾ ਮੋਢਾ ਦੁਖਦਾ? ਘਰ ਬਹਿੰਦੀ, ਉਹਨਾਂ ਕਹਿੰਦੀ ਤੈਨੂੰ ਦਵਾਈ ਬੂਟੀ ਦਵਾਉਂਦੇ।
ਤਾਂ ਹੀ ਮੈਂ ਕਿਹਾ ਚਾਰ ਕੁ ਦਿਨ ਰੈਸਟ ਕਰ ਆਵਾਂ, ਉੱਥੇ ਵੀ ਮੰਮੀ ਸੱਸ ਮੇਰੀ ਨਹੀਂ ਬਹਿਣ ਦਿੰਦੀ ਨਾ। ਮੈਂ ਚੱਲ ਮੈਂ ਉੱਥੇ ਚੱਲ ਜਾਂਦੀ ਮੰਮੀ ਕੋਲੋਂ, ਮੰਮੀ ਸਾਂਭ ਲੇਗੀ ਕੁੜੀ ਤੇ ਘਰ।
ਆ ਇੱਥੇ ਆਓਗੇ, ਇੱਥੇ ਮੰਮੀ ਨੌਕਰ ਲੱਗੀ ਵੀ ਤੁਹਾਨੂੰ ਬੈਠੇ ਨੂੰ ਪੱਕੀ ਨੂੰ ਫੜਾਉਣੀ ਤੈਨੂੰ ਮੈਂ ਰੋਟੀ। ਸਵੇਰੇ ਬਿਸਤਰੇ ਧੋਣੇ ਮੈਂ ਸਵੇਰੇ ਕੱਢ ਛੱਡੂੰਗੀ, ਤੜਕੇ ਉੱਠ ਕੇ ਧੋ ਲਈ। ਕਿਤੇ ਭੁੱਖੀ ਆ ਜਾਂਦੀ ਘਰੋਂ ਕਿਤੇ ਮਿੰਟਾਂ 'ਚ। ਚੱਲ ਉੱਠ ਜਾ, ਅਸੀਂ ਮਾਵਾਂ ਧੀਆਂ ਨੇ ਕੋਈ ਗੱਲ ਵੀ ਕਰਨੀ ਆ, ਤੂੰ ਤੇ ਵਿੱਚ ਫਸ ਕੇ ਬਹਿ ਜਾਂਦੀ ਵੀ ਕੋਈ ਗੱਲ ਕਰਨ ਤੇ ਮੈਂ ਸੁਣਾ।
ਕਰ ਲਓ ਮੰਮੀ, ਮੰਮੀ ਤੁਹਾਡੀ ਕੁੜੀ ਆ, ਤੁਸੀਂ ਜਿਹੜੀ ਵੀ ਗੱਲ ਕਰਨੀ ਤੁਸੀਂ ਕਰ ਲਓ, ਮੇਰੇ ਸਾਹਮਣੇ ਕਰ ਲਓ। ਮੈਂ ਤੁਹਾਨੂੰ ਕੀ ਕਹਿਣਾ।
ਮੈਨੂੰ ਪਤਾ ਤੂੰ ਜਿੰਨੀ ਕੁ ਕੁੜੀ। ਚੱਲ ਚੱਲ ਲਾਬੀ 'ਚ ਚੱਲ, ਪਰ ਚੱਲ ਉੱਥੇ ਲੰਮੀ ਉੱਥੇ ਬਹਿ ਜਾ ਕੇ।
ਤੁਸੀਂ ਇਹ ਕਿਉਂ ਕਰਦੇ ਹੁੰਦੇ ਮੰਮੀ? ਮੈਨੂੰ ਵੀ ਚਾਅ ਵਾ ਕਿ ਮੇਰੀ ਮੰਮੀ, ਮੈਂ ਤੁਹਾਨੂੰ ਕਦੇ ਫੇਕ ਇਸ ਤਰ੍ਹਾਂ ਨਹੀਂ ਸਮਝਿਆ ਕਿ ਤੁਸੀਂ ਮੇਰੀ ਮਤਰੇਈ ਮਾਂ ਹੋ। ਮਿੱਟੀ ਖਾ ਗਈ ਕਾਲੀ। ਤੇ ਮੈਂ ਤੁਹਾਨੂੰ ਕਦੇ ਨਹੀਂ ਸਮਝਿਆ ਵੀ ਤੁਸੀਂ ਮੇਰੀ ਮਤਰੇਈ ਮਾਂ, ਮੈਂ ਤੁਹਾਨੂੰ ਆਪਣੇ ਸਕੀਆਂ ਮਾਵਾਂ ਵਾਂਗੂ ਸਮਝਦੀ ਕਿ ਮੇਰੀ ਮਾਂ ਵਾ।
ਇਹੋ ਜਿਹੇ ਚਲਿੱਤਰ ਨਾ ਆਪਦੇ ਪਿਓ ਵਾਂਗੂ ਘੱਟ ਹੀ ਕਰਿਆ ਕਰ। ਤੇਰਾ ਪਿਓ ਕਰਦਾ, ਮੈਂ ਨਹੀਂ ਕਰਨਾ। ਉੱਠ ਕੇ ਤੇ ਚੱਲ ਬਾਹਰ ਲੌਬੀ 'ਚ ਚੱਲ।
ਮਾਂ, ਗਰਮੀ ਬੜੀ ਕਿਤੇ।
ਆ ਕੁੜੀ ਰੋਟੀ ਖਾ ਲੈਂਦੀ, ਆਣ ਕੇ ਭਾਂਡੇ ਲੈ ਜੀ, ਨਾਲੇ ਮਾਂਜ ਮੂੰਜ ਦਵੀਂ ਸਾਰੇ। ਹੁਣ ਦੋ ਦਿਨ ਆਈ, ਸੁੱਖ ਦਾ ਸਾਹ ਦੇ ਕੇ ਉਹ ਕਹਿੰਦੀ ਮੰਮੀ ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾ। ਹੁਣ ਪਖੰਡ ਕਰਦੀ। ਵੇਖੀ, ਤੈਨੂੰ ਤਾਂ ਮੈਂ ਦੱਸਦੀ ਪਤਾ ਜਿਹੜਾ ਤੂੰ ਪੇਕੇ ਰਹਿਣ ਆਉਂਦੀ, ਮੈਂ ਜਾਣਾ ਜਾਣਾ। ਹੁਣ ਤੇਰਾ ਆਪ ਤੇ ਮਰ ਜੱਬ ਗਈ ਆ ਤੇ ਮੇਰੇ ਪੱਲੇ ਸਗਾਤ ਚੰਬੜ ਗਈ, ਮੇਰੇ ਪੱਲੇ ਪਾ ਗਈ। ਉਹ ਇੱਕ ਉਹੋ ਜਿਹਾ ਜਿਹੜਾ ਮੈਂ ਜਿਹਦੇ ਮੈਂ ਲੜ ਲੱਗੀ, ਉਹ ਵੀ ਇਹਦੀ ਕਿਤੇ ਮੰਨਦਾ, ਹੋਰ ਤੇ ਕਿਸੇ ਦੀ ਮੰਨਦਾ ਹੀ ਨੀ। ਮੇਰਾ ਪੰਮੋ ਪੁੱਤ ਦਾ ਨੀ ਮੇਰੇ ਫੋਨ ਆਇਆ, ਮੇਰੇ ਪੰਮੋ ਪੁੱਤ ਦਾ ਨੀ ਫੋਨ ਆਇਆ। ਬਸ ਉਹ ਏਦਾਂ ਹੀ ਕਰਦਾ ਰਹਿੰਦਾ। ਜੇ ਪੰਮੋ ਪੁੱਤ ਦਾ ਕਰਨਾ ਹੀ ਤੇ ਮੈਨੂੰ ਕਿਉਂ ਵਿਆਹ ਕੇ ਲਿਆਂਦਾ? ਤੂੰ ਕੀ ਕੀਤਾ?
ਵੇਖ ਲਓ ਮੰਮੀ ਜੀ, ਰੋਟੀ ਨਹੀਂ ਬਾਅਦ ਚ ਪੁੱਛੀ, ਹੁਣ ਮੇਰੀ ਭੁੱਖ ਮਰ ਗਈ, ਲੈ ਜਾਓ ਭਾਂਡੇ।
ਚੱਲ ਮੇਰੀ ਧੀ, ਕੋਈ ਨਹੀਂ, ਤੂੰ ਹੁਣ ਐਵੇਂ ਪਤਾ ਕੀ ਆ, ਰਾਤ ਨੂੰ ਮੈਂ ਕਿਹਾ ਤੈਨੂੰ ਭੁੱਖ ਨਹੀਂ ਲੱਗਣੀ ਮੇਰੀ ਧੀ, ਤੇ ਤੂੰ ਜਾ ਨਾ ਹੁਣ ਨਹਾ ਨੂੰ ਲੈ, ਤੂੰ ਵੀ ਗਰਮੀ ਚ ਆਈ ਹੈ।
ਰਾਤ ਨੂੰ ਹੁਣ ਵਧੀਆ ਰੋਟੀ ਬਣਾ ਦਿਓ ਮੈਨੂੰ ਦੋਵਾਂ ਸਬਜ਼ੀਆਂ ਨਾਲ। ਹਾਂ, ਮੈਂ ਵੀ ਕੱਪੜੇ ਚੇਂਜ ਕਰਦੀ ਆ, ਲੈ ਕੇ ਆਈ ਮੈਂ ਸੂਟ ਨਾਲ ਹੀ ਆਪਣਾ ਇੱਥੇ ਡਿੱਗੀ 'ਚ ਰੱਖਿਆ ਸੀ।
ਅੱਛਾ, ਤੇਰੇ ਉਦਾਂ ਹੀ ਤਾਂ ਇੱਥੇ ਵੀ ਤੂੰ ਛੱਡ ਕੇ ਗਈ ਹੈ ਪਿਛਲੀ ਵਾਰੀ ਤੇ ਉਹ ਪਾਉਣੇ ਦੇ।
ਹਾਂ, ਉਹ ਨੀ ਮੇਰਾ ਜੀ ਕਰਦਾ ਹੁਣ ਪਾਉਣ ਨੂੰ, ਤੁਹਾਨੂੰ ਪਤਾ ਫਿਰ ਹੁਣ ਨੀ ਜੀ ਕਰਦਾ ਪੁਰਾਣੇ ਕੱਪੜੇ ਪਾਉਣ ਨੂੰ।
ਚੱਲ ਕੋਈ ਨਹੀਂ, ਜਾ ਉੱਠ ਮੇਰੀ ਧੀ, ਜਾ ਨਹਾ ਕੇ ਆ।
ਨਵੇਂ ਸਵਾਏ ਮੈਂ ਕਾਟਨ ਦੇ ਦੋ ਸੂਟ।
ਕੋਈ ਨਹੀਂ, ਤੂੰ ਆਈ ਹੈ ਨਾ, ਤੈਨੂੰ ਮੈਂ ਵੀ।
ਹਾਂ, ਇੱਕ ਲੋਅਰ ਟੀ-ਸ਼ਰਟ ਲਿਆ ਵਾ।
ਅੱਛਾ।
ਵੇਹਨੀ ਆ ਕਿਹੜਾ ਪਾ ਕੇ ਆਉਣੀ। ਮੈਂ ਕੱਪੜੇ ਚੇਂਜ ਕਰਕੇ ਤੇ ਆਈ। ਤੇ ਇੱਕ ਮੇਰੀ ਗੱਲ ਸੁਣੋ ਮੰਮੀ, ਤੁਸੀਂ ਮੈਨੂੰ ਸੂਟ ਬਣਾ ਕੇ ਦੋਗੇ ਐਤਕੀ?
ਹਾਂ ਪੁੱਤ, ਮੈਂ ਤੈਨੂੰ ਸੂਟ ਬਣਾ ਕੇ ਦਊਂਗੀ, ਮੈਂ ਤੇਰੇ ਪਿਓ ਤੋਂ ਪੈਸੇ ਲੈ ਕੇ ਰੱਖੇ ਆ, ਪਰ ਇੱਕ ਗੱਲ ਸੁਣ ਲਾ, ਇਹਦੇ ਨਾ ਕੰਨੀ ਪਵੇ।
ਅੱਛਾ। ਤੁਸੀਂ ਤੇ ਬਹੁਤ ਡਰਦੇ ਜੋ।
ਗੱਲ ਡਰਦੀ ਨਹੀਂ, ਤੇਰੇ ਪਿਓ ਤੋਂ ਡਰਦੀ ਆ ਮੈਂ। ਉਹਨੇ ਆਖਣਾ ਵਾ ਵੀ ਜੇ ਕੋਈ ਮੈਂ ਤੇਰਾ ਨਾਂ ਲੈ ਕੇ ਥੋੜੀ ਉਹਦੇ ਤੋਂ ਪੈਸੇ ਲਏ ਆ। ਮੈਂ ਤੇ ਬਹਾਨਾ ਮਾਰਿਆ, ਮੈਨੂੰ ਪੈਸੇ ਚਾਹੀਦੇ, ਮੈਂ ਦਵਾਈ ਲਿਆਉਣੀ, ਮੈਨੂੰ ਪੈਸੇ ਦੇ। ਤੇ ਜੇ ਉਹਨੂੰ ਪਤਾ ਲੱਗ ਗਿਆ ਤੇਰੇ ਪਿਓ ਨੂੰ ਮੈਂ ਤੇਰੇ ਕੱਪੜੇ ਬਣਾਉਣੇ, ਉਹਨੇ ਤੇ ਆਖਣਾ ਸਾਵੇਂ ਨਾਲ ਇਹਦੇ ਵੀ ਬਣਾ।
ਆਹੋ, ਮੇਰੇ ਚੋਰੀ ਚੋਰੀ ਬਣਾ ਦਿਓ, ਮੈਂ ਫੜਨੇ ਆ।
ਹਾਂ, ਨਾ ਨਾ ਲਵੀਂ, ਆਪਾਂ ਕੋਈ ਨਾ ਕੋਈ ਬਹਾਨਾ ਲਾ ਕੇ ਸਿਰੇ ਜਾਵਾਂ ਹੀ ਮੈਂ।
ਠੀਕ।
ਠੀਕ ਹੈ, ਤੇ ਤੈਨੂੰ ਮੈਂ ਕੱਪੜੇ ਲੈ ਦੂੰਗੀ, ਜਿਵੇਂ ਦੇ ਆਖੇਂਗੀ ਉਵੇਂ ਦੇ ਸੂਟ ਲੈ ਦੂੰ।
ਹਾਂ।
ਤੈਨੂੰ ਲੈ ਦੂੰ, ਤੇਰੇ ਪ੍ਰਾਹੁਣੇ ਨੂੰ ਲੈ ਦੂੰ ਤੇ ਬੱਚਿਆਂ ਨੂੰ ਵੀ ਲੈ ਦੂੰਗੀ।
ਇਹਨਾਂ ਸਵੇਰੇ ਚੱਲ ਜਾਣਾ ਕਿ ਨਹੀਂ ਜਾਣਾ ਜੀ ਸਵੇਰੇ?
ਆਂਦੀ ਮੈਂ ਰਹਿਣਾ 2 ਦਿਨ। ਚੱਲ ਦਫਾ ਹੋਵੇ ਰਵੇ, ਆਪਾਂ ਕੀ ਲੈਣਾ।
ਕੰਮ ਕਰੂਗੀ ਸਗੋਂ, ਪਿੱਛੋਂ ਆਪਣੇ ਆਉਂਦੇ ਨੂੰ ਕੰਮ ਹੋਇਆ ਹੋਊਗਾ।
ਆਹੋ, ਗਰਮੀ ਬੜੀ ਆ।
ਆਣ ਕੇ ਹਾਂ, ਗਰਮੀ ਬਹੁਤ।
ਜਾ ਮੇਰੀ ਧੀ, ਤੂੰ ਨਹਾ ਜਾ ਕੇ ਹੁਣ, ਮੈਂ ਤੈਨੂੰ ਬਣਾ ਦੂੰਗੀ।
ਚਲ ਮੈਂ ਨਹਾਵਾਂ, ਕੱਪੜੇ ਲਾਵਾਂ ਹੈਂ। ਤੇ ਮੈਨੂੰ ਰੋਟੀ ਰਾਟੀ ਵਧੀਆ ਬਣਾ ਦਿਓ, ਰਾਤ ਨੂੰ ਹੁਣ ਵਾਲੀ ਨਾ ਕਰਿਓ।
ਹਾਂ ਹਾਂ। ਤੇ ਖਾਣਾ ਕੀ ਆਪਾਂ ਰਾਤ ਨੂੰ ਉਹੀ ਬਣਾ ਲਾਂਗੇ, ਕੀ ਖਾਣਾ ਮੇਰੀ ਧੀ ਨੇ?
ਪੂੜੇ ਕੱਢ ਲਓ।
ਚੱਲ ਠੀਕ ਹੈ, ਪੂੜੇ ਕੱਢ ਲਾਂਗੇ।
ਸੌਣ ਤੇ ਹੈਗਾ ਵਾ, ਪੂੜੇ ਕੱਢ ਲਓ, ਪੂੜਿਆਂ ਨੂੰ ਬੜਾ ਜੀ ਕਰਨ ਡਿਆ।
ਇਹਨੂੰ ਦਊਂਗੀ, ਇਹਨੂੰ ਦਊਂਗੀ, ਬੱਚੇ ਬੜੇ ਸੋਹਣੇ ਕੱਢ ਲੈਂਦੀ ਉਹ ਤਾਂ।
ਹਾਂ, ਕੰਮ ਆਉਂਦੀ ਤੇ ਉਦਾਂ ਵੈਸੇ ਚੱਜੀ ਆ।
ਉਹਨੂੰ ਦਊਂਗੀ। ਸਾਰੇ ਕੰਮ ਸਾਰੇ ਆਉਂਦੇ ਆ।
ਉਹਨਾਂ ਨੂੰ ਉਹਨਾਂ ਪੂੜੇ ਤੇ ਖੀਰ ਬਣਾ ਲਾ।
ਉਹਦਾ ਮਰਨ ਵਾਲੀ ਨਾ, ਮਰਨ ਵਾਲੀ ਸਿਖਾ ਕੇ ਇਹਨੂੰ ਸਾਰੇ ਕੰਮ ਗਈ। ਚੱਲ ਕੋਈ ਜਾ ਨਾ।
ਚਲੋ ਮੈਂ ਨਹਾਵਾਂ ਫਿਰ, ਐਵੇਂ ਉਹਦੀਆਂ ਗੱਲਾਂ 'ਚ ਹੋ ਕੇ ਬਹਿ ਜਾਂਦੇ ਜੇ ਘੜੀ ਮੁੜੀ।
ਨਾ ਨਾ, ਚੱਲ ਕੋਈ ਨਹੀਂ, ਨਹੀਂ ਮੈਨੂੰ ਚੰਗੀ ਨਹੀਂ ਲੱਗਦੀ। ਚੱਲ ਵੇਖ ਲਾ, ਹੁਣ ਮੈਂ ਆਪਣੀ ਕੁੜੀ ਦੇ ਕੱਪੜੇ ਬਣਾ ਕੇ ਦੇਣੇ ਹੈ। ਹੁਣ ਤੇ ਜੇ ਇਹਨੇ ਡੰਡਾ ਡਾਹ ਦੇਣਾ ਵੀ ਮੈਂ ਬਣਾਉਣੇ, ਮੈਂ ਦੱਸਣਾ ਹੀ ਨਹੀਂ। ਮੈਂ ਕਿਸੇ ਨਾ ਕਿਸੇ ਬਹਾਨੇ ਜਾ ਕੇ ਸਵੇਰੇ ਆਪਣੀ ਕੁੜੀ ਨਾਲ ਜਾ ਕੇ ਕੱਪੜੇ ਬਣਾ ਲਿਆਉਣੇ। ਦਫਾ ਹੋਵੇ, ਜੇ ਇਹਦੇ ਪਿਓ ਨੂੰ ਪਤਾ ਲੱਗ ਗਿਆ, ਉਹਨੇ ਆਖਣਾ ਸਾਵੇਂ ਮੇਰੀ ਪੰਮੋ ਦੇ ਬੰਨੇ ਚਾਹੀਦੇ, ਸਾਵੇਂ ਮੇਰੀ ਪੰਮੋ ਦੇ ਬੰਨੇ ਚਾਹੀਦੇ।